ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਗੁਰੂ ਘਰ ਦੀ ਮਰਿਆਦਾ ਦਾ ਵੀ ਇਸ ਸ਼ਖਸ ਨੂੰ ਖਿਆਲ ਨਹੀਂ ਹੈ। ਨੰਗੇ ਸਿਰ ਇਹ ਬੰਦਾ ਗੁਰੂ ਘਰ ਦੇ ਅੰਦਰ ਵੜਦਾ ਹੈ। ਪਾਠੀ ਸਿੰਘ ਵੇਖੋ ਤਾਬਿਆਂ ਤੇ ਬੈਠੇ ਪਾਠ ਕਰ ਰਹੇ ਨੇ, ਹੱਥ ਦੇ ਵਿੱਚ ਗੁਟਕਾ ਸਾਹਿਬ ਫੜਿਆ ਹੋਇਆ ਹੈ। ਪਾਠੀ ਸਿੰਘ ਨਾਲੋਂ ਨਾਲ ਪਾਠ ਕਰ ਰਹੇ ਨੇ, ਪਰ ਇਹ ਸ਼ਖਸ ਉਹਨਾਂ ਦੇ ਨਾਲ ਬਦਸਲੂਕੀ ਕਰਦਾ ਹੋਇਆ, ਧੱਕੇ ਮਾਰਦਾ ਹੋਇਆ ਨਜ਼ਰ ਆ ਰਿਹਾ। ਪਾਠੀ ਸਿੰਘ ਦੇ ਵੱਲੋਂ ਕਈ ਵਾਰ ਇਸ ਸ਼ਰਾਬੀ ਵਿਅਕਤੀ ਨੂੰ ਉੱਥੋਂ ਪਰਾਂ ਕੀਤਾ ਗਿਆ, ਕਿਉਂਕਿ ਕਿਤੇ ਨਸ਼ੇੜੀ ਕੋਈ ਅਜਿਹੀ ਘਟਨਾ ਨਾ ਕਰ ਦੇਵੇ ਜਿਸ ਦੇ ਨਾਲ ਸਿੱਖ ਸੰਗਤਾਂ ਦੇ ਮਨ ਨੂੰ ਠੇਸ ਪਹੁੰਚੇ। ਤਾਂ ਪਾਠੀ ਸਿੰਘ ਕਈ ਵਾਰ ਇਸ ਨੂੰ ਰੋਕਦੇ ਨੇ, ਉਹ ਪਾਠੀ ਸਿੰਘ ਪਾਠ ਕਰ ਰਹੇ ਹੁੰਦੇ ਨੇ, ਨਾਲੋਂ ਨਾਲ ਇਸ ਨੂੰ ਪਰਾਂ ਜਾਣ ਦੇ ਲਈ ਇਸ਼ਾਰੇ ਕਰਦੇ ਨੇ, ਪਰ ਨਸ਼ੇ ਦੇ ਵਿੱਚ ਧੁੱਤ ਮੁੰਡਾ ਵੇਖੋ ਕਿਵੇਂ ਉਸ ਪਾਠੀ ਸਿੰਘ ਦੇ ਨਾਲ ਬਦਤਮੀਜ਼ੀ, ਬਦਸਲੂਕੀ ਕਰਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਣਾ ਹੈ ਕਿ ਆਖਰ ਇਹ ਜਿਹੜੀ ਗੁਰੂ ਘਰਾਂ ਦੀ ਮਰਿਆਦਾ ਦਾ ਵੀ ਧਿਆਨ ਨਹੀਂ ਰੱਖਦੇ ਅਜਿਹੇ ਸ਼ਰਾਬੀ ਨਸ਼ੇੜੀ ਲੋਕ, ਜਿਨ੍ਹਾਂ ਵੱਲੋਂ ਵੇਖੋ ਗੁਰੂ ਘਰ ਦੇ ਵਿੱਚ ਵੜ ਕੇ ਇੱਕ ਪਾਠੀ ਸਿੰਘ ਦੇ ਨਾਲ ਕਿਵੇਂ ਬਦਸਲੂਕੀ ਕੀਤੀ ਗਈ ਹੈ। ਹਾਲਾਂਕਿ ਇਹ ਤਸਵੀਰਾਂ ਜਦ ਸਾਹਮਣੇ ਆਈਆਂ ਨੇ ਤਾਂ ਇਸ ਤੋਂ ਬਾਅਦ ਲਗਾਤਾਰ ਹੀ ਵੱਡੇ ਸਵਾਲ ਇਹਨਾਂ ਤਸਵੀਰਾਂ ਤੇ ਵੀ ਉੱਠਦੇ ਨੇ ਕਿ ਆਖਰ ਗੁਰੂ ਘਰਾਂ ਦੇ ਵਿੱਚ ਇੰਜ ਕਿਉਂ ਕੀਤਾ ਜਾ ਰਿਹਾ ਹੈ। ਹਾਲਾਂਕਿ ਇਹ ਜਦੋਂ ਵੀਡੀਓ ਸਾਹਮਣੇ ਆਉਂਦੀ ਹੈ, ਤੁਸੀਂ ਵੇਖ ਸਕਦੇ ਹੋ ਕਿ ਕਿੰਜ ਜਿਹੜਾ ਇਹ ਸ਼ਖਸ ਹੈ, ਇਹ ਗੁਰੂ ਘਰ ਦੇ ਅੰਦਰ ਨੰਗੇ ਸਿਰ ਵੜ ਜਾਂਦਾ ਹੈ ਤੇ ਉੱਥੇ ਪਾਠੀ ਸਿੰਘ ਜੋ ਕਿ ਪਾਠ ਕਰ ਰਹੇ ਹੁੰਦੇ ਨੇ ਤੇ ਉਹਨਾਂ ਦੇ ਨਾਲ ਬਦਸਲੂਕੀ ਕਰਦਾ ਹੈ। ਗੁਰਾਇਆ ਦੇ ਪਿੰਡ ਵਿਰਕਾ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਤੋਂ ਬਾਅਦ ਸਿੱਖ ਸੰਗਤ ਦੇ ਵੱਲੋਂ ਇਸ ਮੁੰਡੇ ਖਿਲਾਫ ਕਾਰਵਾਈ ਦੀ ਵੀ ਮੰਗ ਕੀਤੀ ਗਈ ਹੈ।
ਮੇਰਾ ਜਿਨ ਭੁਖਾਂ ਸਭ ਗਵਾਈਆਂ, ਕਰ ਸਾਮ ਸੁਖ ਮਨ ਵਿਥਿਆ, ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ।
Shut up!
ਜਿਸ ਦੀਆਂ ਵਡਿਆਈਆਂ,
ਵੇ
ਜਿਸ ਦੀਆਂ ਵਡਿਆਈਆਂ ਕਹੇ ਨਾਨਕ
Shut up! Shut up!
ਨਾਮ ਮੇਰਾ ਆਧਾਰ ਵਾਜੇ, ਪੰਚ ਸ਼ਬਦ ਘਰ ਸੁਭਾਗੇ। ਘਰ ਸੁਭਾਗੇ ਸ਼ਬਦ ਵਾਜੇ, ਕਲਾ ਚਤਰ ਧਾਰਿਆ, ਪਾਂਚ ਜੁਗ ਵਾਸ ਕੀਤੇ, ਕਾਲ ਕੰਟਕ ਮਾਰਿਆ।
Shut up!
ਤੁਧ ਕਰਮ ਪਾਇਆ ਤੁਝ ਕੋ ਤੇ ਨਾਮ ਹਰ ਕੇ ਲਾਗੇ, ਕਹੇ ਨਾਨਕ ਤਿਸ ਕੋ ਵਾਜੇ ਤੇ ਘਰ ਅਨਹਦ ਵਾਜੇ। ਅਨਹਦ ਸੁਨੋ ਵਡਭਾਗਿਓ, ਸਗਲ ਮਨੋਰਥ ਪੂਰੇ, ਪਾਰਬ੍ਰਹਮ ਰਖਾਇਆ ਉਤਰੇ ਸਗਲ ਵਿਸੂਰੇ।
ਹਾਂ।
ਦੂਖ ਰੋਗ ਸੰਤਾਪ ਕੋਈ ਸੱਚੀ ਬਾਣੀ ਸੁਣ
ਸਾਡੇ ਹਾਂ, ਬਾਣੀ। ਅਸੀਂ ਸੱਚੀ ਬਾਣੀ ਸੁਣਦੇ ਹਾਂ। ਹਾਂ।
ਅਨੰਦ ਨਾਨਕ ਗੁਰੂ ਲਾਗੇ ਵਾਜੇ ਅਨਹਦ ਹੋਏ। ਸੁਣਤੇ ਕਰਤੇ ਪਵਿੱਤ।
ਹਾਂ।
ਜਾਣਾ ਬਾਹਰ ਚੱਲ। ਸ਼ਰਾਬ ਪੀ ਕੇ ਨਿਕਲ ਬਾਹਰ ਚੱਲ।
ਹਾਂ।
ਚੱਲ, ਚੱਲ। ਅਕਲ ਦਾ ਕਰ ਕੁਛ।